ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਹੁਣ ਹੁੰਦੀ ਹੈ ਜੀ। ਕਿੰਨੇ ਵੱਜ ਗਏ ਮੈਂ ਤੇ? 2:15 ਹਨਾ, 2:15 ਹੋ ਗਏ ਜੀ। ਮੈਂ ਪਹਿਲਾਂ ਨੀਂਦਾਂ ਨੂੰਦਾਂ ਲਾ ਲਈਆਂ ਆਪਦੀਆਂ ਤੇ ਅੱਜ ਸੋਮਵਾਰ ਹੈ ਜੀ ਦਿਨ, ਤੇ ਸੈਦੇ ਵਾਲੇ ਜਾ ਆਏ ਸੀ ਆਪਾਂ ਸੁਬਾਹ। ਤੇ ਸੁਬਾਹ ਭਾਗੇ ਸੀ ਆਪਾਂ 7:30 ਵਜੇ, ਕਿਉਂਕਿ ਬੱਚਿਆਂ ਦੇ ਸਕੂਲ ਨੇ ਜਿਹੜੇ ਉਹ ਸੋਮਵਾਰ ਤੋਂ ਅੱਜ ਤੋਂ ਸੁਨੇਹਾ ਲੱਗਣ ਲੱਗ ਗਏ ਸੀ। 6:30 ਵਜੇ ਕਿਸਮਤ ਚਲੀ ਗਈ ਸੀ, ਤਾਂ ਆਪਾਂ ਫਿਰ 7 ਵਜੇ ਨਹਾ ਧੋ ਕੇ ਆਪਾਂ ਸੈਦੇ ਵਾਲੇ ਬਾਗੇ ਸੀਗੇ ਠੰਡੇ ਠੰਡੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਡੇ ਏਰੀਏ ਦੇ ਵਿੱਚ ਗਰਮੀ ਕਿੰਨੀ ਕੁ ਹੈ। ਇੱਧਰ ਤਾਂ ਅੱਤ ਕਰਾ ਰੱਖੀ ਹੈ ਬਈ ਗਰਮੀ ਨੇ। ਅੱਜ ਛੁੱਟੀਆਂ ਦਾ ਐਲਾਨ ਵੀ ਕਰਤਾ ਸਰਕਾਰ ਨੇ ਬੱਚਿਆਂ ਨੂੰ 30 ਤਰੀਕ ਤੱਕ। ਬਾਕੀ ਦੇਖੋ ਜੇ ਮੀਂਹ ਮੂੰਹ ਪੈ ਗਿਆ ਤਾਂ ਕੈਂਸਲ ਵੀ ਹੋ ਸਕਦੀਆਂ ਨੇ। ਬੱਚੇ ਬਹੁਤ ਡਰ ਰਹੇ ਨੇ ਕਿ ਕੈਂਸਲ ਨਾ ਹੋ ਜਾਣ ਕਿਤੇ ਛੁੱਟੀਆਂ। ਤੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਵੀਰੇ, ਬਹੁਤ ਪਿਆਰ ਮਿਲਿਆ ਉਸ ਵੀਡੀਓ ਨੂੰ, ਜਿੰਨਾ ਕੁ ਮੈਂ ਚਾਹੁੰਦੀ ਸੀ ਹਨਾ ਵੀ ਮੇਰੀ ਵੀਡੀਓ ਮੇਰੇ ਚੈਨਲ ਰਾਹੀਂ ਹੀ ਸ਼ੇਅਰ ਹੋਵੇ, ਮੈਨੂੰ ਕਿਸੇ ਨੂੰ ਇੰਟਰਵਿਊ ਦੇਣੀ ਨਾ ਪਵੇ, ਕਿਉਂਕਿ ਮੈਂ ਆਪਣੀ ਲਾਈਫ ਸਟੋਰੀ ਸ਼ੋਅ ਕੀਤੀ ਸੀ ਉਹਦੇ ਵਿੱਚ। ਲਾਈਫ ਸਟੋਰੀ ਸੁਣਾਈ ਸੀ ਮੈਂ ਆਪਣੀ ਮੈਰਿਜ ਤੋਂ ਬਾਅਦ ਕਿ ਜਦੋਂ ਮੇਰੇ ਹਸਬੈਂਡ ਬਿਮਾਰ ਹੋ ਗਏ ਸੀਗੇ। ਤੇ ਵਿੱਚ ਬਹੁਤ ਦੇ ਕਮੈਂਟ ਆਏ ਸੀ ਕਿ ਅਸੀਂ ਵੀ ਸੈਦੇ ਵਾਲੇ ਜਾਣਾ ਹੈਗਾ ਵੀਰੇ, ਕੋਈ ਹੁੰਦਾ ਹੈ ਨਾ, ਕੋਈ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਵੀਰੇ, ਮੈਂ ਤੁਹਾਨੂੰ ਸਾਰਾ ਪਤਾ ਦੱਸ ਦੂੰਗੀ। ਬਾਕੀ ਜੇ ਕਿਸੇ ਨੂੰ ਕੋਈ ਜ਼ਿਆਦਾ ਵੀ ਐਵੇਂ ਵੀ ਜਾਣਾ ਹੈਗਾ ਨਾਲ, ਤਾਂ ਮੇਰੇ ਹਸਬੈਂਡ ਨਾਲ ਵੀ ਚਲੇ ਜਾਣਗੇ। ਮੈਂ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਸ਼ੋਅ ਕਰ ਦੂੰਗੀ ਉਹਨਾਂ ਦਾ, ਤੁਸੀਂ ਕੰਟੈਕਟ ਵੀ ਕਰ ਸਕਦੇ ਹੋ, ਅਸੀਂ ਨਾਲ ਵੀ ਚੱਲ ਜਾਂਗੇ ਤੁਹਾਡੇ, ਠੀਕ ਹੈ ਵੀਰੇ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਗਈ ਜੀ। ਅੱਜ ਅਸੀਂ ਕਰ ਰਹੇ ਸੀਗੇ, ਪਹਿਲਾਂ ਤਾਂ ਉਹ ਦੇਖੋ ਮੇਰਾ ਕਾਕਾ ਪਿਆ ਹੈਗਾ, ਇਹ ਝਾਕਦਾ ਰਹਿੰਦਾ ਸਾਰਾ ਦਿਨ ਬੈਠਾ ਵਿਚਾਰਾ। ਇੱਧਰ ਬੈਠੀ ਹੈ ਜੀ ਮੇਰੀ ਗਵਾਂਢਣ, ਮੇਰੀ ਹੈਲਪਰ। ਨਾ ਮੇਰੀ ਗਵਾਂਢਣ ਹੈ ਇਹ, ਨਾਲੇ ਮੇਰੀ ਹੈਲਪਰ ਹੈ। ਤੇ ਅੱਜ ਆਪਾਂ ਕਰ ਰਹੇ ਸੀ ਪੈਕਿੰਗ ਸੂਟਾਂ ਦੀ। ਆਪਾਂ ਇਹ ਸੂਟ ਤੇ ਲਿਫਾਫੇ ਸਾਰੇ ਮੰਗਵਾ ਲਏ। ਕੋਈ ਨਾ ਮੈਂ ਬਾਅਦ ਚ ਭਾਲ ਲੂੰਗੀ ਉਹ ਫ੍ਰੀ ਹੋ ਕੇ। ਲਿਫਾਫੇ ਮੰਗਾ ਲਏ ਜੀ ਆਪਾਂ ਸਾਰੇ ਸੂਟਾਂ ਦੀ ਜਿਹੜੀ ਪੈਕਿੰਗ ਕਰਕੇ ਅੱਜ ਰੱਖਣੀ ਹੈ, ਠੀਕ ਹੈ ਜੀ। ਨਾਲ ਨਾਲ ਆਪਾਂ ਵੀਡੀਓ ਸ਼ੂਟ ਕਰਾਂਗੇ ਤੇ ਸੋਹਣੇ ਸੋਹਣੇ ਸੂਟ ਨੇ ਆਪਣੇ ਕੋਲ, ਠੀਕ ਹੈ ਜੀ। ਤੇ ਸਟਾਰਟ ਕਰਦੇ ਆਪਾਂ ਵੀਡੀਓ। ਕਿੱਥੇ ਰੱਖਦਾ ਮੈਂ ਸਟੈਂਡ ਫੋਨ ਵਾਲਾ ਆ ਗਿਆ। ਲਓ ਜੀ ਆਪਾਂ ਟ੍ਰਾਈਪੋਡ ਤੇ ਫੋਨ ਲਾ ਦਿੰਨੇ ਹੈਗੇ। ਕਿੱਥੇ ਜੇ ਸੈੱਟ ਕਰਾਂ ਫੋਨ, ਉੱਥੇ ਰੱਖਦਾ ਹਨਾ।
ਆਹ ਦੇਖੋ ਜੀ, ਰਿਸ਼ਤੇਦਾਰ ਵੀ ਦੇਖਦੇ ਹੁੰਦੇ ਨੇ ਬਲੌਗ, ਜਦੋਂ ਕਿਸੇ ਨੂੰ ਕੋਈ ਸੂਟ ਲੱਗੂਗਾ ਹਨਾ, ਤਾਂ ਕਹਿਣਗੇ ਉਹ ਸੂਟ ਪਿਆ ਸੀ, ਉਹ ਲੱਗਿਆ ਮੈਨੂੰ, ਤਾਂ ਵੀਡੀਓ ਦੇਖਣਗੇ ਫਿਰ ਹਨਾ। ਹਲੇ ਆਪਾਂ ਐ ਨਹੀਂ ਦੱਸਦੇ ਕਿਸੇ ਨੂੰ ਵੀ ਕਿਹੜਾ ਸੂਟ ਕਿਹਨੂੰ ਲੱਗਿਆ। ਲੱਗੇ ਨੇ ਵੀ ਸੋਹਣੇ ਸੂਟ ਨੇ ਸਾਰੇ, ਕੋਈ ਵੀ ਬੇਕਾਰ ਸੂਟ ਨਹੀਂ ਹੈਗਾ ਇਹਨਾਂ ਦੇ ਵਿੱਚ। ਸਾਰੇ ਲਿਆ ਕੇ ਲਾਏ ਹੋਏ ਨੇ ਪੇਟੀ ਦੇ ਵਿੱਚੋਂ, ਕੋਈ ਨਹੀਂ ਕੱਢਿਆ ਹੋਇਆ। ਸਟੈਂਡ ਹੀ ਨਹੀਂ ਲੱਗ ਰਿਹਾ ਮੇਰਾ ਅੱਜ।
ਜੇ ਤੇਰੇ ਕੋਲ ਮੁੰਡਾ ਹੋਇਆ ਤੈਨੂੰ ਵਧੀਆ ਬਣ ਕੇ ਜਾਊਂਗੀ।
ਹੈ ਕਿਵੇਂ? ਦੱਸ ਦੱਸ।
ਵਧੀਆ ਬਣ ਕੇ ਜਾਊਂਗੀ ਉਦਾਂ ਤਾਂ ਮੈਂ।
ਤੂੰ ਵੀ ਵਧੀਆ ਬਣ ਕੇ ਰਹਿਣੀ ਆ, ਤੂੰ ਗੰਦੀ ਬਣ ਕੇ ਕਿੱਧਰ ਰਹੀ ਆ ਤੂੰ?
ਨਹੀਂ, ਮੇਰਾ ਕੋਈ ਨਾ ਕੋਈ ਰਿਸ਼ਤੇਦਾਰ ਜਾਣਗੇ ਤਾਂ ਪਤਾ ਲੱਗ ਗਿਆ ਭੱਜ ਕੇ ਸਾਰੇ।
ਸਹੀ ਗੱਲ ਹੈ।
ਜਾਣਗੇ ਨਾ?
ਲੈ ਬਈ, ਊਂ ਕੀ ਇਹ ਮਾੜੀ ਬਣ ਕੇ ਰਹਿੰਦੀ ਹੈ, ਦੇਖੋ ਐਨੀ ਸੋਹਣੀ ਬਣ ਕੇ ਰਹਿੰਦੀ ਹੈ। ਇਹਦੇ ਘਰ ਵਾਲਾ ਲੜ ਪੈਂਦਾ ਇਹਨੂੰ ਵੀ ਤੂੰ ਸੋਹਣੀ ਬਣ ਕੇ ਰਹਿੰਦੀ ਹੈ। ਆਏ ਆਏ।
ਹੈਲੋ ਜੀ, ਇੱਥੇ ਆਪਾਂ ਜਿਹੜੀ ਸੂਟਾਂ ਦੀ ਸੀ ਪੈਕਿੰਗ ਉਹ ਕਰਕੇ ਰੱਖਤੀ। ਜਿਵੇਂ ਕਿ ਆਪਾਂ ਬੱਚਾ ਹੋਣ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਦੇਣੇ ਹੁੰਦੇ ਆ ਹੈ ਨਾ ਸੂਟ, ਕੋਈ ਆਉਂਦਾ ਹੈਗਾ, ਕੋਈ ਬੇਬੀ ਦੇਖਣ ਆਉਂਦਾ, ਚਲੋ ਜੇ ਬੇਬੀ ਬੋਏ ਹੋਇਆ ਹੈ ਨਾ ਤਾਂ ਫਿਰ ਸਭ ਨੂੰ ਸੂਟ ਦਿੱਤੇ ਜਾਣਗੇ, ਜਿਵੇਂ ਕਿ ਰਸਮ ਰਿਵਾਜ ਹੈਗੇ ਨੇ ਆਪਣੇ ਬਣੇ ਹੋਏ। ਤਾਂ ਮੈਂ ਇੱਥੇ ਪੈਕਿੰਗ ਪਹਿਲਾਂ ਹੀ ਸਾਰਿਆਂ ਦੀ ਕਰਕੇ ਰੱਖਤੀ ਸੀ, ਕਿਉਂਕਿ ਫਿਰ ਤੁਹਾਨੂੰ ਪਤਾ ਡਿਲੀਵਰੀ ਤੋਂ ਬਾਅਦ ਤਾਂ ਹੈ ਨਾ ਉੱਠਣਾ ਨਹੀਂ ਹੁੰਦਾ ਮੰਜੇ 'ਚੋਂ, ਅਤੇ ਫਿਰ ਆਪਾਂ ਰੈਸਟ 'ਤੇ ਹੋਵਾਂਗੇ। ਤਾਂ ਕਰਕੇ ਮੈਂ ਜਿਹੜੀ ਪੈਕਿੰਗ ਮੇਰੇ ਕਰਨ ਵਾਲੀ ਸੀ ਮੈਂ ਸਾਰੀ ਕਰਕੇ ਰੱਖਤੀ। ਪਰਚੀਆਂ ਸੀ ਜਿਹੜੀਆਂ ਉਹ ਮੈਂ ਪਾਤੀਆਂ। ਇੱਥੇ ਮੈਂ ਰਿਓਨ ਦੇ ਸੂਟ ਬਾਰੇ ਦੱਸ ਰਹੀ ਸੀ ਕੁਛ ਕਿ ਰਿਓਨ ਦਾ ਸੂਟ ਵਧੀਆ ਹੁੰਦਾ ਹੈਗਾ। ਅਤੇ ਸਾਰੀ ਜਿਹੜੀ ਪੈਕਿੰਗ ਸੀ ਜੀ ਉਹ ਮੈਂ ਕਰਤੀ ਸੀਗੀ, ਨਾਲ ਲਾ ਲਈ ਸੀ ਮੈਂ ਆਪਦੀ ਹੈਲਪਰ ਅਤੇ ਮੰਮੀ ਨਾਲ ਲੱਗ ਗਏ ਸੀਗੇ, ਅਤੇ ਸਾਰੇ ਨੇ ਰਲ ਮਿਲ ਕੇ ਅਸੀਂ ਪੈਕਿੰਗ ਕਰਕੇ ਸੂਟਾਂ ਦੀ ਰੱਖਤੀ। ਬਾਕੀ ਕੁਛ ਕੁ ਰਹਿੰਦਾ ਹਾਲੇ ਕੰਮ ਕਰਨ ਵਾਲਾ, ਜੋ ਬੁਢਲਾਡੇ ਜਾ ਕੇ ਆਪਾਂ ਲਿਆਉਣੀਆਂ ਨੇ ਚੀਜ਼ਾਂ, ਜਿਵੇਂ ਕਿ ਚੁੰਨੀਆਂ ਲਾਉਣੀਆਂ ਨੇ ਕਈ ਸੂਟਾਂ ਨਾਲ ਹੈ ਨਾ, ਅਤੇ ਕੁੜਤੇ ਪਜਾਮੇ ਖੇਸ ਵਗੈਰਾ ਇੱਦਾਂ ਦੀਆਂ ਕੁਛ ਚੀਜ਼ਾਂ ਰਹਿੰਦੀਆਂ ਨੇ, ਉਹ ਆਪਾਂ ਇੱਕ ਅੱਧੇ ਦਿਨ 'ਚ ਜਾ ਕੇ ਲੈ ਆਵਾਂਗੇ ਵਾਹਿਗੁਰੂ ਦੀ ਕਿਰਪਾ ਨਾਲ।
ਜੇ ਕੋਈ ਮੇਰੇ ਨਾਲ ਜਾਣ ਵਾਲਾ ਹੋਵੇ ਤੇ ਮੈਂ ਸਕੂਟਰੀ ਤੇ ਚਲਾ ਕੇ ਸਕੂਟਰੀ ਚਲਾਉਣ ਵਾਲਾ ਹੋਵੇ ਤੇ ਮੈਂ ਨਾਲ ਵਗ ਜਾਂ, ਐਂ ਕੀ ਹੁੰਦਾ ਗਾ, ਬਹਿ ਕੇ ਹੌਲੀ ਹੌਲੀ ਲੈ ਜਾਂਦੀ ਸਿੱਧੇ ਹੋ ਛੇਤੀ ਨਾ ਨਾਲ ਜਾਵੇ।
ਅਤੇ ਡਾਕਟਰ ਨੇ ਵੀਰੇ ਮੈਨੂੰ 10 ਕੁ ਦਿਨ ਦਿੱਤੇ ਸੀਗੇ, ਦਿੱਤੇ ਨੇ, ਕਿਉਂਕਿ ਕੱਲ੍ਹ ਗਏ ਸੀ ਡਾਕਟਰ ਕੋਲ, ਕਹਿੰਦੇ 10 ਕੁ ਦਿਨ ਤੁਹਾਡੇ ਵੀ
ਚੱਕ ਦੁੱਧ ਮੈਂ ਚੱਲਿਆ, ਮੈਂ ਚਲਾਉਂਦੀ ਨਹੀਂ। ਮੇਰੇ ਜਿਹੜੇ ਹੈਗੇ ਚਾਰ ਦੰਦ ਕੱਢਦੇ ਟਾਈਮ ਨਾਲ ਹੀ।
ਲੰਘ ਜਾਣੇ ਆ ਹਾਲੇ। ਅਤੇ ਬਾਕੀ ਦੇਖੋ ਵੀ ਵਾਹਿਗੁਰੂ ਨੂੰ ਪਤਾ ਹੈ ਨਾ ਜੀ। ਅਤੇ
ਹੋਰ
ਤਾਂ ਕਰਕੇ ਮੈਂ ਜਿਹੜੀ ਹੌਲੀ ਹੌਲੀ ਜਿਹੜੇ ਮੇਰੇ ਕਰਨ ਵਾਲੇ ਕੰਮ ਨੇ ਮੈਂ ਹੌਲੀ ਹੌਲੀ ਉਹ ਆਪਦੇ ਨਿਬੇੜ ਰਹੀ ਸੀ ਕਿ
ਅਰਸ਼ੀ ਵੀ ਕੀ ਬਾਹਰ ਖੜ ਜਾਂਦਾ ਗਾ, ਫਿਰ ਬਾਹਰ ਖੜਾ ਫੋਨ ਕਰੀ ਜਾਂਦਾ, ਕਹਿੰਦਾ ਆ ਜਾ, ਕਿੰਨਾ ਕੁ ਟਾਈਮ ਲੱਗੂਗਾ। ਫਿਰ ਉਹ ਕਾਹਲੀ ਚ ਨਾ ਤਾਂ ਕੱਪੜਾ ਵਧੀਆ ਲਾਇਆ ਜਾਵੇ ਨਾ ਰੇਟ ਘਟਾਇਆ ਜਾਵੇ, ਉਹਨਾਂ ਤਾਂ ਸੌ ਮੱਥਾ ਮਾਰਦੇ ਆ ਭਾਈਆਂ ਨਾਲ ਕਈ ਇੰਨੇ ਇੰਨੇ ਘੱਟ ਕਰ, ਇੰਨੇ ਘੱਟ ਕਰ।
ਚਲੋ ਹੈ ਨਾ, ਡਾਕਟਰ ਨੇ 10 ਦਿਨ ਕਹੇ ਆ ਅਤੇ ਕੁਛ ਪਤਾ ਵੀ ਨਹੀਂ ਹੁੰਦਾ ਹੈ ਨਾ ਵੀ 10 ਦਿਨ ਹੀ ਲੰਘਣਗੇ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਕਦੋਂ ਵੀ ਕੁਛ
ਹੁਣ ਜਿਹੜੇ 500-500 ਦੇ ਸੂਟ ਲੈ ਕੇ ਉਹ ਮੈਂ 450 ਦੇ ਲਵਾਉਂਗੀ।
ਫਿਰ ਤੂੰ ਮੈਨੂੰ ਲੈ ਚੱਲਦੀ ਨਾਲ, ਆਪਾਂ ਗਏ ਸੀ ਗਾਏ ਤੇ ਸੈਰ ਸਪੱਟੇ ਕਰਿਆ ਆਹ ਨਾਲ ਤੈਨੂੰ ਫੋਨ ਕਰ ਲਾਂਗੇ, ਗਾਹ ਚ ਬਾਅਦ ਚੱਲਾਂਗੇ ਆਪਾਂ।
ਚਲੋ ਹੋ ਸਕਦਾ ਗਾ। ਅਤੇ ਇੱਥੇ ਗੱਲਾਂ ਬਾਤਾਂ ਕਰ ਰਹੇ ਸੀ ਨਾਲ ਅਸੀਂ, ਅਤੇ ਕਈ ਵਾਰ ਕੁਛ ਹੈ ਨਾ ਇੱਦਾਂ ਦਾ ਬੋਲਿਆ ਜਾਂਦਾ ਜਿਹੜਾ ਕਿ ਮੈਂ ਤਾਂ ਕਰਕੇ ਮੈਂ ਵੋਇਸ ਓਵਰ ਹੀ ਕਰਤੀ ਸੀਗੀ ਉਹਦੇ 'ਤੇ, ਜਿਹੜੀ ਆਵਾਜ਼ ਸੀਗੀ ਉਹ ਮੈਂ ਕੱਟਤੀ ਸੀਗੀ, ਅਤੇ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਵੋਇਸ ਓਵਰ ਕਰ ਦੂੰਗੀ। ਅਤੇ ਸੂਟਾਂ ਬਾਰੇ ਗੱਲ ਕਰ ਰਹੇ ਸੀ ਕਿ ਕਿਹੜਾ ਸੂਟ ਕਿਹਨੂੰ ਲਗਾਉਣਾ ਗਾ, ਤਾਂ ਕਰਕੇ ਫਿਰ ਐਵੇਂ ਜੀ ਸਾਰੇ ਰਿਸ਼ਤੇਦਾਰ ਦੇਖਦੇ ਨੇ ਵੀਡੀਓਜ਼ ਹੈ ਨਾ, ਤਾਂ ਕਰਕੇ ਮੈਂ ਵੋਇਸ ਓਵਰ ਹੀ ਕਰਤੀ ਸੀਗੀ ਇਹਨਾਂ ਦੇ ਇਸ ਵੀਡੀਓ ਦੇ ਉੱਪਰ। ਅਤੇ ਬਾਕੀ ਜਦੋਂ ਆਪਾਂ ਵੀਡੀਓ ਨੂੰ ਨਾ ਫਾਸਟ ਕਰ ਦਿੰਦੇ ਹਾਂ ਤਾਂ ਫਿਰ ਉਹ ਆਵਾਜ਼ ਕਲੀਅਰ ਵੀ ਨਹੀਂ ਆਉਂਦੀ ਹੁੰਦੀ, ਉਹ ਕਾਚਾ ਮਾਚਾ ਜਿਹਾ ਹੋਈ ਜਾਂਦਾ ਰਹਿੰਦਾ ਹੈਗਾ, ਤਾਂ ਕਰਕੇ ਜੀ ਮੈਂ ਵੋਇਸ ਓਵਰ ਕਰਨਾ ਹੀ ਸਹੀ ਸਮਝਿਆ।
ਹਾਂਜੀ, ਆਪਾਂ ਪੈਕਿੰਗ ਕਰਤੀ ਸਾਰੇ ਸੂਟਾਂ ਦੀ, ਥੋੜੇ ਰਹਿੰਦੇ ਆ ਅੱਧੇ ਨਾ ਕਿਸੇ ਨਾਲ ਚੁੰਨੀ ਚਾਨੀਆਂ ਲਿਆਉਣ ਵਾਲੀਆਂ ਨੇਗੀਆਂ। ਤੇ ਇਹ ਮੈਂ ਪੈਕਿੰਗ ਵੀਰੇ ਪਹਿਲਾਂ ਹੀ ਕਰਤੀ ਸਾਰੀ, ਕਿਉਂਕਿ ਫਿਰ ਬਾਅਦ ਚੋਂ ਨਾ ਜਦੋਂ ਬੇਬੀ ਹੋ ਗਿਆ ਤਾਂ ਫਿਰ ਆਪਣੇ ਤੋਂ ਕੁਝ ਨਹੀਂ ਹੋਣਾ। ਸਾਰਿਆਂ ਦੀ ਪਰਚੀਆਂ ਪੁਰਚੀਆਂ ਪਾ ਕੇ ਆਪਾਂ ਰੱਖਤੀਆਂ ਸੂਟਾਂ ਦੀਆਂ ਵੀ ਕਿਹਨੂੰ ਕਿਹੜਾ ਸੂਟ ਦੇਣਾ ਹੈਗਾ। ਤੇ ਇਹ ਸਾਰਾ ਦਿਨ ਆਪਾਂ ਅੱਜ ਕਰੀ ਤਿਆਰੀ। ਤੇ ਕੁਛ ਕੁ ਸੂਟ ਰਹਿੰਦੇ ਨੇ ਜਿਨ੍ਹਾਂ ਨਾਲ ਚੁੰਨੀਆਂ ਚਾਨੀਆਂ ਲਿਆਉਣ ਵਾਲੀਆਂ ਨੇ, ਉਹ ਆਪਾਂ ਲਿਆਵਾਂਗੇ। ਬੁਢਲਾਡੇ ਗਏ ਤਾਂ ਸ਼ਾਇਦ ਵੀਡੀਓ ਸ਼ੂਟ ਕਰ ਲਾਂਗੇ, ਜੇ ਨਾ ਹੋਈ ਤਾਂ ਮਾਫ ਕਰਨਾ। ਤੇ ਬਾਕੀ ਕੁੜਤੇ ਪਜਾਮੇ ਖੇਸ ਖੂਸ ਵਗੈਰਾ ਲਿਆਉਣ ਵਾਲੇ ਨੇ, ਉਹ ਲਿਆਵਾਂਗੇ ਆਪਾਂ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ ਜੀ।
ਜਦੋਂ ਮੈਂ ਕਹਿੰਦਾ ਛੁੱਟੀਆਂ ਨੇ ਤਾਂ ਹੁਣ ਤਾਂ ਛੁੱਟੀਆਂ ਨੇ।
ਕਿੰਨੇ ਦਿਨਾਂ ਦੀ ਛੁੱਟੀਆਂ ਹੋ ਗਈਆਂ ਕਿਸ਼ੋ?
40।
40।
ਉਹ 40 ਹੋ ਗਈਆਂ, 30 ਤਰੀਕ ਤੱਕ ਹੋਈਆਂ ਨੇ। 40 ਪਹਿਲੀ ਬਣਾ ਲਈਆਂ ਤੈਨੇ।
ਫਿਰ 10 ਤਾਂ ਆਹੀ ਹੋ ਗਈਆਂ।
ਫਿਰ 10 ਤਾਂ 30 ਤਰੀਕ ਤੱਕ ਹੋਈਆਂ ਨੇ, ਕੀ ਪਤਾ ਉਸ ਤੋਂ ਬਾਅਦ ਲੱਗ ਜੇ ਸਕੂਲ।
ਉਹ 30 ਜੂਨ ਤੱਕ ਹੋਈਆਂ ਨੇ, ਇਹਦਾ ਮਈ ਆ।
ਹਾਂ, 30 ਜੂਨ ਤੱਕ ਨਹੀਂ ਹੋਈਆਂ, ਕੇਰਾਂ ਆ 30 ਤੱਕ ਐਲਾਨ ਹੋਇਆਗਾ।
ਓ ਯਾਰ 30 ਓਏ ਦੁਬਾਰਾ ਅਗਲੇ ਵੀ ਛੁੱਟੀ ਨੇ ਫਿਰ 30 ਜੂਨ ਤੱਕ।
ਅਗਲੇ ਮਹੀਨੇ ਹੁਣ ਕੀ ਪਤਾ ਹੁੰਦਾ ਹਨਾ ਬਈ ਮੀਂਹ ਮੂੰਹ ਪੈ ਗਿਆ, ਠੰਡ ਹੋ ਗਈ ਤਾਂ ਕੀ ਪਤਾ ਜੂਨ 'ਚ ਛੁੱਟੀਆਂ ਨਾ ਹੋਣ, ਤਾਂ ਉਦੋਂ ਪਹਿਲਾਂ ਛੁੱਟੀਆਂ
Hello guys,
ਆ ਦੇਖ ਵੀ ਦਿਖਾਵਾਂ ਛੁੱਟੀ ਯਾਰ।
ਕਰ। ਐਂ ਕਰ ਕਮਲਾ,
ਹੈਲੋ ਗਾਇਸ, ਅੱਜ ਮੈਂ ਟਿਊਸ਼ਨ ਤੋਂ ਆ ਗਿਆ ਪਹਿਲੀ ਵਾਰੀ।
ਇਹ ਕੀ ਲੱਛਣ ਹੈ? ਹੈਲੋ ਗਾਇਜ਼, ਇਹ ਅੱਜ ਇਹ ਜਿਹੜੀ ਖੁਸ਼ੀ ਝਲਕ ਰਹੀ ਹੈ ਨਾ, ਇਹ ਛੁੱਟੀਆਂ ਦੀ ਝਲਕ ਰਹੀ ਹੈ ਜੀ।
ਆ ਦੇਖ ਓਏ, ਆ ਦੇਖ ਕਹਿੰਦਾ 21 ਮਈ ਤੋਂ ਲੈ ਕੇ 30 ਜੂਨ ਤੱਕ ਪੰਜਾਬ ਦੇ ਸਕੂਲਾਂ 'ਚ ਰਹਿਣੀਆਂ ਛੁੱਟੀਆਂ।
30 ਜੂਨ ਤੱਕ ਉਹ ਬੱਚੇ ਤਾਂ ਤਪਾ ਲੈਣਗੇ।
ਮੰਮੀ ਤੈਨੂੰ ਤਾਂ ਮੈਂ ਤਪਾ ਕਰ।
ਹਾਂਜੀ।
ਐਨੇ ਕਿਸ਼ੂ ਦਾ ਵੀਰਾ ਆ ਜਾਊਗਾ ਛੁੱਟੀਆਂ ਛੁੱਟੀਆਂ ਦੇ ਵਿੱਚ। ਹਾਏ ਬੋਲ ਦੋ, ਹਾਏ ਬੋਲਿਓ।
ਹਾਏ,
ਆਏ ਹਾਏ ਨਹੀਂ ਬੋਲਣਾ, ਹਾਏ ਹਾਏ ਬੋਲਣਾ ਉਹ ਪਿਆਰ ਵਾਲਾ।
ਕੜਲ ਪੈ ਗਈ ਮੇਰਾ ਕੜਲ।
ਇਹ ਜਾ ਰਹੇ ਨੇ ਜੀ ਖੇਤ ਹੁਣ, ਕੜੀਲਾਂ ਪਹਿਲਾਂ ਹੀ ਪੈਣ ਲੱਗ ਗਈਆਂ ਖੇਤ ਜਾਣ ਤੋਂ।
ਹਾਂ।
ਹਾਂਜੀ, ਕਮੈਂਟ ਕਰਕੇ ਦੱਸਿਓ ਕਿ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਥੋੜੀ ਜੀ ਮਸਤੀ ਆਪਾਂ ਕੀਤੀ ਹੈ ਨਾ ਕਿਸ਼ੂ ਨਾਲ ਤੇ ਕਿਸ਼ੂ ਦੇ ਪਾਪਾ ਨਾਲ, ਤੇ ਉਹ ਹੁਣ ਖੇਤ ਚਲੇ ਗਏ। ਤੇ ਮੈਂ ਜ਼ਿਆਦਾਤਰ ਮਤਲਬ ਜ਼ਿਆਦਾ ਨਹੀਂ ਸ਼ੂਟ ਕਰ ਸਕਦੀ, ਇਸ ਕਰਕੇ ਆਪਾਂ ਬਲੌਗ the and ਕਰਨ ਚੱਲੇ ਹਾਂ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਦੇ ਦਿਓ ਇੱਕ, ਤੇ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਆਏ ਹੋ ਚੈਨਲ ਤੇ, ਤੇ ਕਮੈਂਟ ਕਰਕੇ ਦੱਸ ਦਿਆ ਕਰੋ ਜੀ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਅੱਜ ਦਾ ਬਲੌਗ ਦਾ ਆਪਾਂ ਕਰਨ ਜਾ ਰਹੇ ਹਾਂ ਐਂਡ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।